ਸੋ ਪ੍ਰੇਜ਼ ਲਾਰਡ, ਹਾਲੇਲੂਇਆ, ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਹੋਵੇ ਅੱਜ ਦੇ ਸੁੰਦਰ ਸਮੇਂ ਲਈ। ਖੁਦਾਵੰਦ ਨੇ ਇੱਕ ਵਾਰ ਫਿਰ ਤੋਂ ਤੁਹਾਡੇ ਵਿਚਕਾਰ ਆਉਣ ਦੇ ਲਈ ਮਦਦ ਤੇ ਸਹਾਇਤਾ ਕੀਤੀ ਆ। ਪਰਮੇਸ਼ਰ ਦੇ ਨਾਮ ਦੀ ਮਹਿਮਾ ਹੋਵੇ। ਮੇਰੇ ਪਿਆਰਿਓ, ਅੱਜ ਦਾ ਜਿਹੜਾ ਸਾਡਾ ਵਿਸ਼ੇ ਆ, ਮੈਂ ਤੁਹਾਡੇ ਸਾਹਮਣੇ ਇੱਕ ਫੋਟੋ ਰੱਖਣਾ ਚਾਹੁੰਦਾ। ਮੈਂ ਇਸ ਵਿਅਕਤੀ ਨੂੰ ਨਹੀਂ ਜਾਣਦਾ, ਨਾ ਮੈਨੂੰ ਨਾਮ ਦਾ ਪਤਾ ਆ ਤੇ ਨਾ ਹੀ ਮੈਨੂੰ ਨਾਮ ਜਾਣਨ ਦੀ ਲੋੜ ਆ। ਸੋ ਮੈਂ ਇਸ ਗੱਲ ਨੂੰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਇਸ ਵਿਅਕਤੀ ਨੇ ਬਾਈਬਲ ਦੇ ਬਾਰੇ ਕਾਫੀ ਅਨਾਪ ਸ਼ਨਾਪ ਸ਼ਬਦ ਕਹੇ ਆ। ਸੋ ਮੈਨੂੰ ਦੁੱਖ ਇਸ ਗੱਲ ਦਾ ਨਹੀਂ ਆ, ਕਿਉਂਕਿ ਬਾਈਬਲ ਦਾ ਵਿਰੋਧ ਹੋਣਾ ਜਾਂ ਬਾਈਬਲ ਦੇ ਬਾਰੇ ਜਾਂ ਯੀਸ਼ੂ ਦੇ ਬਾਰੇ ਮਾੜਾ ਚੰਗਾ ਬੋਲਣਾ, ਇਹ ਵਚਨ ਦੇ ਵਿੱਚ ਪਹਿਲਾਂ ਤੋਂ ਹੀ ਦਰਜ ਕਰ ਦਿੱਤਾ ਗਿਆ ਆ। ਪਰ ਮੇਰੇ ਪਿਆਰਿਓ, ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਇੱਕ ਪੁਆਇੰਟ ਜਿਹੜਾ ਆ ਸਾਡੇ ਵੀ ਸਿੱਖਣ ਵਾਸਤੇ ਬੜਾ ਜ਼ਰੂਰੀ ਆ। ਕੱਲ੍ਹ ਨੂੰ ਤੁਹਾਨੂੰ ਵੀ ਕੋਈ ਇਹ ਸ਼ਬਦ ਆ ਕੇ ਕਹਿ ਸਕਦਾ ਆ ਕਿ ਤੁਹਾਡਾ ਯੀਸ਼ੂ ਮਸੀਹ ਸ਼ਰਾਬ ਦਾ ਸੇਵਨ ਕਰਦਾ ਸੀ। ਤੇ ਇਹ ਬਹੁਤ ਸਾਰੇ ਲੋਕਾਂ ਦੀ ਸੋਚ ਵੀ ਆ ਜਿਹੜੇ ਸੰਸਾਰਿਕ ਲੋਕ ਆ। ਪਰ ਅੱਜ ਅਸੀਂ ਦੇਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਕੀ ਸ਼ਰਾਬ ਦਾ ਸੇਵਨ ਕਰਦੇ ਸੀ। ਬੜੀ ਬਰੀਕੀ ਦੇ ਨਾਲ ਇਹਨੂੰ ਦੇਖਾਂਗੇ। ਸੋ ਉਹਨੇ ਹੋਰ ਵੀ ਕੁਝ ਗੱਲਾਂ ਕਹੀਆਂ ਲੂਤ ਦੇ ਬਾਰੇ, ਦਾਊਦ ਦੇ ਬਾਰੇ। ਮੇਰੇ ਪਿਆਰਿਓ, ਇਹਦੇ ਬਾਰੇ ਮੈਂ ਸਿਰਫ ਅੱਜ ਇੰਨਾ ਹੀ ਕਹਿਣਾ ਚਾਹਾਂਗਾ ਕਿ ਬਾਈਬਲ ਜਿਹੜਾ ਵਾ, ਉਹ ਭਾਵੇਂ ਉਹਦਾ ਨਬੀ ਪਹਿਲਾਂ ਜਿਹੜਾ ਪਵਿੱਤਰ ਸੀ ਤੇ ਬਾਅਦ ਦੇ ਵਿੱਚ ਉਹਨੇ ਪਾਪ ਕੀਤਾ, ਬਾਈਬਲ ਬੁਰਿਆਈ ਤੇ ਭਲਾਈ ਦੋਵਾਂ ਨੂੰ ਦਿਖਾਉਂਦੀ ਆ, ਕਦੀ ਛੁਪਾਉਂਦਾ ਨਹੀਂ ਆ। ਸੋ ਉਹਨਾਂ ਨੇ ਪਾਪ ਕੀਤੇ ਆ ਤੇ ਬਾਈਬਲ ਦਾ ਇੱਕ ਆਇਤ ਜਾਂ ਇੱਕ ਅਧਿਆਇ ਨਾ ਪੜ੍ਹਿਆ ਕਰੋ, ਗਾੜੀ ਵੀ ਪੜ੍ਹਿਆ ਕਰੋ, ਪਰਮੇਸ਼ਵਰ ਦਾ ਨਿਆਂ ਫਿਰ ਉਹਨਾਂ ਤੇ ਕਿੱਦਾਂ ਪ੍ਰਗਟ ਹੋਇਆ। ਦਾਊਦ ਨੇ ਇਹ ਪਾਪ ਕੀਤਾ ਸੀ ਨਾ, ਤੇ ਉਹਦਾ ਉਸ ਔਰਤ ਦੇ ਦੁਆਰਾ ਜਿਹੜਾ ਬੱਚਾ ਪੈਦਾ ਹੋਇਆ, ਉਹ ਮਰ ਗਿਆ ਸੀ। ਮੇਰੇ ਪਿਆਰਿਓ, ਇਸ ਤਰ੍ਹਾਂ ਕਈ ਚੀਜ਼ਾਂ ਜਿਹੜੀਆਂ ਪਰਮੇਸ਼ਵਰ ਦੇ ਵੱਲੋਂ ਨਿਆਂ ਬਣ ਕੇ ਫਿਰ ਉਹਨਾਂ ਤੇ ਉਤਰੀਆਂ। ਤੇ ਬਾਈਬਲ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਉਹ ਵੀ ਦਿਖਾਏ, ਜੇ ਉਹਨਾਂ ਦੁਆਰਾ ਮਾੜੇ ਹੋਏ ਉਹ ਵੀ ਦਿਖਾਏ, ਤੇ ਪਰਮੇਸ਼ਰ ਨੇ ਫਿਰ ਉਹਨਾਂ ਨੂੰ ਕਿੱਦਾਂ ਸਜ਼ਾ ਤੇ ਉਹਨਾਂ ਦਾ ਕਿੱਦਾਂ ਨਿਆਂ ਕੀਤਾ ਉਹ ਵੀ ਦਿਖਾਇਆ ਗਿਆ ਆ, ਤਾਂ ਕਿ ਅੱਗੇ ਜਾ ਕੇ ਲੋਕ ਇਹ ਗਲਤੀਆਂ ਨਾ ਕਰਨ। ਕਿਉਂਕਿ ਬਾਈਬਲ ਨੈਗੇਟਿਵ ਪੋਜ਼ਿਟਿਵ ਦੋਵੇਂ ਗੱਲਾਂ ਦਿਖਾਉਂਦਾ। ਤੇ ਮੇਰੇ ਪਿਆਰਿਓ, ਇਹ ਨਹੀਂ ਦੂਜੇ ਗ੍ਰੰਥਾਂ ਵਰਗੂ ਕਿ ਬੁਰਾਈ ਛੁਪਾਤੀ ਤੇ ਅਛਾਈ ਪ੍ਰਗਟ ਕਰਤੀ, ਇਦਾਂ ਨਹੀਂ। ਸੋ ਖੈਰ, ਮੈਂ ਆਪਣੇ ਮੁੱਖ ਵਿਸ਼ੇ ਤੇ ਆਉਣਾ ਚਾਹੁੰਦਾ ਹਾਂ ਕਿ ਜਿਹੜਾ ਇਸ ਵਿਅਕਤੀ ਨੇ ਬੋਲਿਆ ਯੀਸ਼ੂ ਮਸੀਹ ਖੁਦ ਸ਼ਰਾਬ ਪੀਂਦਾ ਸੀ, ਇਹਨੇ ਇੱਕ ਵਚਨ ਦਿੱਤਾ ਸੀ, ਮੈਂ ਪੜ੍ਹਨਾ ਚਾਹਾਂਗਾ, ਮੱਤੀ 26 ਅਧਿਆਏ ਉਹਦਾ 29 ਵਚਨ।
मैं तुमसे कहता हूं कि दाख का ये रस उस दिन तक कभी ना पीऊंगा जब तक तुम्हारे साथ अपने पिता के राज्य में ना पीऊं। ਮੇਰੇ ਪਿਆਰਿਓ, ਇਹ ਉਸ ਸਮੇਂ ਦੀ ਗੱਲ ਆ ਜਦੋਂ ਪ੍ਰਭੂ ਯੀਸ਼ੂ ਮਸੀਹ ਫੜਾਏ ਜਾਣ ਵਾਲੇ ਸੀ ਤੇ ਆਪਣੇ ਚੇਲਿਆਂ ਨਾਲ ਅੰਤਿਮ ਭੋਜ ਕੀਤਾ ਆ। ਤੇ ਯੀਸ਼ੂ ਮਸੀਹ ਨੇ ਕਿਹਾ, मैं तुमसे कहता हूं कि दाख का ये रस उस दिन तक कभी ना पीऊंगा जब तक तुम्हारे साथ अपने पिता के राज्य में ना पीऊं। ਧਿਆਨ ਦੇ ਕੇ ਸੁਣਿਓ ਮੇਰੇ ਪਿਆਰਿਓ, ਯੀਸ਼ੂ ਮਸੀਹ ਨੇ ਕਿਹਾ, ਮੈਂ ਉਸ ਦਿਨ ਤੱਕ ਇਹ ਜਿਹੜਾ ਦਾਖ ਦਾ ਰਸ ਆ ਨਾ ਪੀਊਂਗਾ। ਸ਼ਬਦ ਕੀ ਆਇਆ? ਦਾਖ ਰਸ ਹਿੰਦੀ ਦੇ ਵਿੱਚ। ਹੁਣ ਬਾਈਬਲ ਦੇ ਵਿੱਚ ਜ਼ਿਆਦਾਤਰ ਤਿੰਨ ਸ਼ਬਦ ਸਾਨੂੰ ਦੇਖਣ ਨੂੰ ਮਿਲਦੇ ਆ। ਮੈਂ ਦੋ ਸ਼ਬਦਾਂ ਤੇ ਤੁਹਾਡਾ ਧਿਆਨ ਕੇਂਦਰਿਤ ਕਰਾਂਗਾ। ਨੰਬਰ 1 ਆ ਦਾਖ ਰਸ। ਦਾਖ ਰਸ ਸ਼ਬਦ ਦਾ ਮਤਲਬ ਹੁੰਦਾ ਆ ਅੰਗੂਰਾਂ ਦਾ ਤਾਜ਼ਾ ਰਸ। ਜਿਵੇਂ ਸਾਡੇ ਭਾਰਤ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜ਼ਿਆਦਾ ਪੈਦਾਵਾਰ ਹੁੰਦੀ ਆ ਕਣਕ ਤੇ ਚਾਵਲ, ਤੇ ਦੋਵੇਂ ਹੀ ਇਹ ਚੀਜ਼ਾਂ ਦਾ ਸੇਵਨ ਲੋਕ ਕਰਦੇ ਆ। ਛੱਤੀਸਗੜ੍ਹ ਦੇ ਵਿੱਚ ਮੈਂ ਕਾਫੀ ਸਮਾਂ ਰਹਿ ਕੇ ਸੇਵਕਾਈ ਕੀਤੀ, ਉੱਥੇ ਲੋਕ ਚਾਵਲ ਦੀ ਖੇਤੀ ਜ਼ਿਆਦਾ ਕਰਦੇ ਤੇ ਚੌਲ ਖਾਂਦੇ। ਇਸਰਾਈਲ ਦੇ ਵਿੱਚ ਅੰਗੂਰਾਂ ਦੇ ਬਾਗ ਜ਼ਿਆਦਾ ਲਗਾਏ ਜਾਂਦੇ ਆ, ਤੇ ਮੇਰੇ ਪਿਆਰਿਓ, ਪ੍ਰਾਹੁਣਿਆਂ ਨੂੰ ਵੀ ਪੀਣ ਦੇ ਲਈ ਉਹ ਲੋਕ ਅੰਗੂਰਾਂ ਦਾ ਤਾਜ਼ਾ ਰਸ ਦਿੰਦੇ ਆ। ਸੋ ਉੱਥੇ ਅੰਗੂਰਾਂ ਦਾ ਜਿਹੜਾ ਤਾਜ਼ਾ ਰਸ ਜਾਂ ਦਾਖ ਰਸ, ਇਹ ਬਹੁਤ ਜ਼ਿਆਦਾ ਫੇਮਸ ਆ ਤੇ ਬਹੁਤ ਜ਼ਿਆਦਾ ਇਹਦਾ ਸੇਵਨ ਕੀਤਾ ਜਾਂਦਾ ਆ, ਠੀਕ ਆ। ਤੇ ਮੇਰੇ ਪਿਆਰਿਓ, ਜਦੋਂ ਇਸੇ ਦਾਖ ਰਸ ਨੂੰ ਇਹਦੇ ਵਿੱਚ ਕੁਝ ਮਸਾਲੇ ਮਿਲਾ ਕੇ ਇਹਨੂੰ ਕੁਝ ਸਮੇਂ ਦੇ ਲਈ ਤੁਸੀਂ ਦਫਨ ਕਰ ਦੋਗੇ ਜਾਂ ਕਿਸੇ ਸੈਪਰੇਟ ਜਗ੍ਹਾ ਤੇ ਰੱਖ ਦੋਗੇ ਕੁਝ ਦਿਨਾਂ ਵਾਸਤੇ, ਤੇ ਇਹ ਜਿਹੜੀ ਦਾਖ ਰਸ ਆ ਮੇਰੇ ਪਿਆਰਿਓ, ਇਹਦੇ ਵਿੱਚ ਕੁਝ ਚੀਜ਼ਾਂ ਮਿਲਾ ਕੇ, ਮਸਾਲੇ ਮਿਲਾ ਕੇ ਕੁਝ ਦਿਨਾਂ ਬਾਅਦ ਇਹ ਦਾਖ ਮਧੂ ਦਾ ਰੂਪ ਲੈ ਲੈਂਦਾ ਵਾ। ਉਸੇ ਸਮੇਂ ਪੀਓਗੇ, ਤਾਜ਼ਾ ਰਸ ਆ, ਪਰ ਜਦੋਂ ਇਹਨੂੰ ਕੁਝ ਦਿਨ ਇਹਦੇ 'ਚ ਮਸਾਲੇ ਮਿਲਾ ਕੇ ਇਹਨੂੰ ਅਲੱਗ ਜਗ੍ਹਾ ਤੇ ਜਾਂ ਦਫਨ ਕਰਕੇ ਜਾਂ ਕਿਸੇ, ਸਮਝ ਲਓ ਸਾਡੇ ਪੰਜਾਬ ਦੇ ਵਿੱਚ ਕਹਿ ਦਈਏ ਤੂੜੀ ਦੇ ਵਿੱਚ ਰੱਖ ਦੋਗੇ, ਤੇ ਫਿਰ ਇਹ ਇੱਕ ਦਾਖ ਮਧੂ ਬਣ ਜਾਏਗਾ। ਬਾਈਬਲ ਦੇ ਵਿੱਚ ਤਿੰਨ ਸ਼ਬਦ ਦਿੱਤੇ ਆ। ਨੰਬਰ 1 ਦਾਖ ਰਸ, ਦਾਖ ਰਸ ਦਾ ਮਤਲਬ ਆ ਅੰਗੂਰਾਂ ਦਾ ਤਾਜ਼ਾ ਰਸ। ਫਿਰ ਆਉਂਦਾ ਦਾਖ ਮਧੂ। ਦਾਖ ਮਧੂ ਫਿਰ ਕਿੱਦਾਂ ਬਣਦਾ? ਉਹਦੇ ਚ ਮਸਾਲੇ ਮਿਲਾ ਕੇ ਉਹਨੂੰ ਕੁਝ ਦਿਨਾਂ ਲਈ ਵੱਖਰਾ ਕਰ ਦਿੱਤਾ ਜਾਂਦਾ, ਫਿਰ ਉਹ ਇੱਕ ਨਸ਼ੀਲੀ ਵਸਤੂ ਬਣ ਕੇ ਬਾਹਰ ਆਉਂਦਾ ਜਿਹਨੂੰ ਦਾਖ ਮਧੂ ਕਿਹਾ ਜਾਂਦਾ। ਸੋ ਇਸ ਜਗ੍ਹਾ ਤੇ ਯੀਸ਼ੂ ਨੇ ਦਾਖ ਮਧੂ ਨਹੀਂ ਪੀਤਾ, ਕੀ ਪੀਤਾ ਆ? ਦਾਖ ਰਸ, ਅੰਗੂਰਾਂ ਦਾ ਤਾਜ਼ਾ ਰਸ। ਤੇ ਮੇਰੇ ਪਿਆਰਿਓ, ਇਹ ਇਹਨਾਂ ਦੀ ਇੱਕ ਰੀਤੀ ਸੀ ਕਿ ਅੰਗੂਰਾਂ ਦਾ ਤਾਜ਼ਾ ਰਸ, ਉਹਦਾ ਜ਼ਿਆਦਾ ਫਸਲ ਹੋਣ ਕਰਕੇ ਆਮ ਤੌਰ ਤੇ ਉੱਥੇ ਪੀਣ ਨੂੰ ਜਾਂ ਰਿਸ਼ਤੇਦਾਰਾਂ ਦੇ ਵਿੱਚ ਵੀ ਜਿੱਦਾਂ।
ਸੋ ਦਾਖਮਧੂ ਦੇ ਲਈ ਵੀ ਬਾਈਬਲ ਕੀ ਦੱਸਦੀ ਹੈ, ਅਸੀਂ ਪੜਾਂਗੇ। ਨੀਤੀ ਵਚਨ ਦੀ ਕਿਤਾਬ, ਉਹਦਾ 23 ਵਚਨ, ਉਹਦਾ 29 ਵਚਨ, 23 ਅਧਿਆਏ 29 ਵਚਨ ਤੋਂ ਪੜਾਂਗੇ। कौन कहता है हाय, कौन कहता है हाय? कौन झगड़े में फंसता है, कौन बकबक करता है? किसके कारण घाव होते हैं, किसकी आंखें लाल हो जाती है? उनकी जो दाखमधु देर तक पीते हैं और जो मसाला मिला हुआ दाखमधु ढूंढने को जाते हैं। जब दाखमधु लाल दिखाई देता है और कटोरे में उसका सुंदर रंग होता है और जब वह धार के साथ उंडेला जाता है, तब उसको ना देखना। ਬਾਈਬਲ ਦੇ ਵਿੱਚ ਲਿਖਿਆ, ਜਦੋਂ ਦਾਖਮਧੂ ਯਾਨੀ ਕਿ ਮਸਾਲਾ ਮਿਲਾ ਕੇ ਇਹ ਨਸ਼ੀਲੀ ਵਸਤੂ ਬਣ ਚੁੱਕੀ ਹੈ, ਇਹ ਹੁਣ ਦਾਖ ਰਸ ਨਹੀਂ ਰਹੀ। ਤੇ ਇੱਥੇ ਲਿਖਿਆ, ਕੌਣ ਕਹਿੰਦਾ ਹਾਏ, ਕੌਣ ਝਗੜਿਆਂ ਦੇ ਵਿੱਚ ਫਸਦਾ, ਕੌਣ ਬਕ-ਬਕ ਕਰਦਾ? ਕਹਿੰਦੇ ਉਹ ਜਿਹੜੇ ਦੇਰ ਤੱਕ ਦਾਖ ਮਧੂ ਪੀਂਦੇ ਆ, ਦਾਖ ਰਸ ਨਹੀਂ, ਦਾਖ ਰਸ ਦਾ ਮਤਲਬ ਤਾਜ਼ਾ ਰਸ। ਤੇ ਇੱਥੇ ਲਿਖਿਆ ਦਾਖ ਮਧੂ ਦੇਰ ਤੱਕ ਪੀਤੇ ਹੈ, ਤੇ ਲਿਖਿਆ ਉਹ ਜਿਹੜੇ ਮਸਾਲਾ ਮਿਲਿਆ ਹੋਇਆ ਦਾਖ ਮਧੂ ਢੂੰਡਣ ਜਾਂਦੇ ਆ। ਤੇ ਲਿਖਿਆ ਜਦ ਦਾਖ ਮਧੂ ਦਾ ਲਾਲ ਰੰਗ ਦਿਖਦਾ ਆ ਤੇ ਉਹ ਬੜਾ ਸੁੰਦਰ ਲੱਗਦਾ ਆ, ਤੇ ਜਦੋਂ ਉਹ ਧਾਰ ਦੇ ਨਾਲ ਗਲਾਸ ਦੇ ਵਿੱਚ ਉਡੇਲਿਆ ਜਾਂਦਾ, ਤੂੰ ਉਹਨੂੰ ਨਾ ਦੇਖਣਾ। ਪੀਣਾ ਤੇ ਦੂਰ ਦੀ ਗੱਲ, ਬਾਈਬਲ ਦੇ ਵਿੱਚ ਲਿਖਿਆ ਉਹਨੂੰ ਦੇਖਣਾ ਵੀ ਨਹੀਂ ਆ। ਸੋ ਮੇਰੇ ਪਿਆਰਿਓ, ਠੀਕ ਆ, ਜਿੰਨਾ ਪੀਤਾ ਵਾ, ਉਹਨਾਂ ਤੇ ਪਰਮੇਸ਼ਵਰ ਦੇ ਨਿਆਂ ਵੀ ਪ੍ਰਗਟ ਹੋਏ ਆ। ਉਹਨਾਂ ਫਿਰ ਆਪਣੀ ਮਰਜ਼ੀ ਦੇ ਜਾਂ ਮਤਵਾਲੇਪਨ ਦੇ ਵਿੱਚ ਆ ਕੇ ਉਹਨਾਂ ਤੋਂ ਕਈ ਗਲਤੀਆਂ ਹੋਈਆਂ ਵਾ। ਸੋ ਇਹ ਬਾਈਬਲ ਦੱਬਦੀ ਨਹੀਂ ਆ। ਬਾਈਬਲ ਫਿਰ ਇਹ ਵੀ ਦੱਸਦੀ ਆ ਕਿ ਉਹਨਾਂ ਦੇ ਉੱਤੇ ਪਰਮੇਸ਼ਵਰ ਦਾ ਫਿਰ ਨਿਆਂ ਜਾਂ ਕ੍ਰੋਧ ਕਿੱਦਾਂ ਪ੍ਰਗਟ ਹੋਇਆ, ਕਿੱਦਾਂ ਉਹਨਾਂ ਦੇ ਜੀਵਨ 'ਚ ਅੱਗੇ ਜਾ ਕੇ ਨੁਕਸਾਨ ਹੋਇਆ। ਇਹ ਵੀ ਪੜ੍ਹਿਆ ਕਰੋ ਨਾਲ ਦੀ ਨਾਲ, ਠੀਕ ਆ। ਫਿਰ ਯੀਸ਼ੂ ਮਸੀਹ ਦੀ ਗੱਲ ਰਹੀ, ਯੀਸ਼ੂ ਮਸੀਹ ਨੇ ਦਾਖਰਸ ਪੀਤਾ, ਦਾਖ ਮਧੂ ਨਹੀਂ। ਤੋ ਮੇਰੇ ਪਿਆਰਿਓ, ਬਾਈਬਲ ਦੇ ਵਿੱਚ ਤਿੰਨ ਸ਼ਬਦ ਆ। ਦਾਖਰਸ ਦਾ ਮਤਲਬ ਅੰਗੂਰਾਂ ਦਾ ਤਾਜ਼ਾ ਰਸ, ਤੇ ਦਾਖ ਮਧੂ ਜਦੋਂ ਸ਼ਬਦ ਆਉਂਦਾ ਤੇ ਸਮਝ ਲਓ ਉਹ ਨਸ਼ੀਲੀ ਵਸਤੂ ਦੇ ਲਈ ਆਉਂਦਾ। ਦਾਖਰਸ ਦੇ ਵਿੱਚ ਮਸਾਲੇ ਮਿਲਾ ਕੇ ਉਹਨੂੰ ਕੁਝ ਸਮੇਂ ਦੇ ਲਈ ਰੱਖ ਦਿੱਤਾ ਜਾਂਦਾ, ਉਹ ਕੁਝ ਦਿਨਾਂ ਬਾਅਦ ਦਾਖ ਮਧੂ ਬਣ ਜਾਂਦਾ। ਤੇ ਮੇਰੇ ਪਿਆਰੇ, ਉਹ ਨਸ਼ੀਲੀ ਵਸਤੂ। ਇੱਕ ਹੋਰ ਸ਼ਬਦ ਆ, ਕਦੀ-ਕਦੀ ਸ਼ਾਇਦ ਪੰਜਾਬੀ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ, ਮੰਦਰਸ ਵੀ ਕਿਹਾ ਜਾਂਦਾ। ਮੰਦਰਸ ਵੀ ਜਿਹੜਾ ਉਹ ਨਸ਼ੀਲੀ ਵਸਤੂ ਦੇ ਲਈ, ਮੇਰੇ ਪਿਆਰਿਓ, ਇਸਤੇਮਾਲ ਕੀਤਾ ਜਾਂਦਾ ਆ। ਸੋ ਇਸ ਕਰਕੇ ਕੋਈ ਵੀ ਮੁੱਦਾ ਉਠਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਸਟੱਡੀ ਕਰਿਆ ਕਰੋ। ਇੱਕ ਆਇਤ ਪੜ੍ਹ ਕੇ ਨਾ ਉਹਦਾ ਨਿਆਂ, ਇਲਜ਼ਾਮ ਨਾ ਲਾਇਆ ਕਰੋ। ਅੱਜ ਤੁਸੀਂ ਕਹਿੰਦੇ ਹੋ, ਕੱਲ੍ਹ ਨੂੰ ਕਿਸੇ ਹੋਰ ਨੇ ਤੁਹਾਡੇ ਬਾਰੇ ਕੋਈ ਸ਼ਬਦ ਕਹਿਤਾ ਤੇ ਫਿਰ ਤੁਸੀਂ ਤਲਵਾਰਾਂ ਚੁੱਕ ਕੇ ਤੇ ਦੁਆਲੇ ਹੋ ਜਾਣਾ ਵੀ ਤੁਸੀਂ ਹੁੰਦੇ ਕੌਣ ਜੇ ਕਹਿਣ ਵਾਲੇ। ਇਸ ਕਰਕੇ ਸੋਚ ਸਮਝ ਕੇ ਕੋਈ ਵੀ ਗੱਲ ਆ, ਪਹਿਲਾਂ ਛਾਣਬੀਣ ਕਰਿਆ ਕਰੋ ਵੀ ਜਿਹੜਾ ਸ਼ਬਦ ਅਸੀਂ ਬੋਲਣ ਲੱਗੇ ਆ, ਜੇ ਉੱਥੇ ਇਹ ਕੰਮ ਹੋਇਆ ਤੇ ਪਰਮੇਸ਼ਰ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਆ ਗਲਤੀ ਕਰਨ ਤੇ। ਤੋ ਮੇਰੇ ਪਿਆਰਿਓ, ਬਾਈਬਲ ਨੈਗੇਟਿਵ ਪੋਜ਼ਿਟਿਵ ਦੋਵੇਂ ਕਰੈਕਟਰ ਦਿਖਾਉਂਦੀ ਆ। ਫਿਰ ਜਿਹੜਾ ਨੈਗੇਟਿਵ ਕੰਮ ਹੋਇਆ ਵਾ, ਉਹਦਾ ਸਜ਼ਾ ਵੀ ਬਾਈਬਲ ਦਿਖਾਉਂਦੀ ਆ। ਤੇ ਦੂਜੀ ਗੱਲ, ਯੀਸ਼ੂ ਮਸੀਹ ਨੇ ਸ਼ਰਾਬ ਨਹੀਂ ਪੀਤੀ, ਉਹ ਦਾਖਰਸ ਸੀ, ਤਾਜ਼ਾ ਰਸ ਸੀ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਇਹ ਗੱਲਾਂ ਤੁਸੀਂ ਯਾਦ ਰੱਖੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਸਾਡੇ ਮਸੀਹ ਭੈਣ ਭਾਈਆਂ ਨੂੰ ਵੀ ਪਤਾ ਲੱਗੇ ਦਾਖਰਸ ਤੇ ਦਾਖਮਧੂ ਵਿੱਚ ਅੰਤਰ ਕੀ ਹੁੰਦਾ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਜੈ ਮਸੀਹ ਦੀ, God bless you.